ਆਸਾ ਮਹੱਲਾ ਪੰਜਵਾ। ਅਕਥਾ ਹਰ ਅਕਥ ਕਥਾ।
ਇਹ ਭਾਈ ਹਰੀ ਵੀ ਅਕਥ ਹੈ, ਉਹਦੀ ਕਥਾ ਵੀ ਅਕਥ ਹੈ, ਕਥਨ ਤੋਂ ਰਹਿਤ ਹੈ। ਹਰੀ ਅਕਥ ਦੀ ਅਕਥ ਕਥਾ ਹੈ।
ਕਿਛ ਜਾਏ ਨਾ ਜਾਣੀ RAM।
ਸ਼ਕਤੀ ਬਿਰਤੀ ਕਰਕੇ ਕਿਸੇ ਪ੍ਰਕਾਰ ਰੂੜੀ ਸ਼ਬਦ ਕਰਕੇ ਯੋਗ ਰੂੜੀ ਕਰਕੇ ਕਿਸੇ ਪ੍ਰਕਾਰ ਜਾਣੀ ਨਹੀਂ ਜਾਂਦੀ ਰਾਮ ਹੇ ਭਾਈ।
ਸੁਰ ਨਰ ਸੁਰ ਨਰ ਮੁਨ ਜਨ।
ਸੁਰ ਦੇਵਤੇ ਜਿਹੜੇ ਹਨ, ਨਰ ਪੁਰਖ ਜਿੰਨੇ ਹਨਗੇ, ਸੁਰ ਸ੍ਰੇਸ਼ਟ ਨਰ ਪੁਰਖ ਸੂਰਮੇ ਬਹਾਦਰ ਜਿਹੜੇ ਹਨਗੇ, ਅਤੇ ਸੁਰ ਇੱਕ ਸੁਰ ਦੇਵਤੇ ਹਨਗੇ ਜਿਹੜੇ ਦੈਵੀ ਸੰਪਦਾ ਵਾਲੇ ਉਹ ਸੁਰ ਦੇਵਤੇ ਹੈ। ਇਹ ਨਰ ਹਨਗੇ ਜਿਹੜੇ ਜੰਗ ਦੇ ਵਿੱਚ ਫਤਿਹ ਪਾਉਣ ਵਾਲੇ ਯੋਧੇ ਹਨਗੇ। ਸੁਰ ਹਨਗੇ ਜਿਹੜੇ ਬ੍ਰਹਮਾ ਦੇ ਸੰਕਲਪ ਨਾਲ ਪੈਦਾ ਹੋਏ ਅਜਾਨ ਦੇਵਤਾ 33 ਕਰੋੜ ਸੰਗਿਆ ਵਾਲੇ। ਇਹ ਨਰ ਜਿਹੜੇ ਪੁਰਖ ਜੰਗ ਵਿੱਚ ਜਿੱਤ ਕੇ ਮਰ ਕੇ ਦੇਵ ਪਦਵੀ ਨੂੰ ਪ੍ਰਾਪਤ ਹੋਏ ਹੈ। ਅਤੇ ਇਸੇ ਪ੍ਰਕਾਰ ਨਰ ਜਿਤਨੇ ਦੁਨੀਆ 'ਚ ਬਹਾਦਰ ਲੋਕ ਹਨਗੇ, ਸੂਰਮੇ ਹਨਗੇ, ਸੁਰ ਨਰ ਦੇਵਤੇ ਤੇ ਮਨੁੱਖ ਅਤੇ ਸੁਰ ਸ੍ਰੇਸ਼ਟ ਜੋ ਨਿਯੰਤਾ ਪ੍ਰਾਪਤੀ ਵਾਲੇ ਪੁਰਖ ਹਨ, ਅਤੇ ਮੁਨੀ ਮਨਨਸ਼ੀਲ ਪੁਰਖ ਅਤੇ ਜਨ ਭਗਤ ਜਿੰਨੇ ਹੈ, ਉਹਨਾਂ ਨੇ ਸ਼ਾਂਤੀ ਪੂਰਵਕ ਮਹਾਰਾਜ ਸਾਹਿਬ ਦੀ ਕਹਿਣ ਤੋਂ ਰਹਿਤ ਕਥਾ ਇਸ ਪ੍ਰਕਾਰ ਲੱਖਣਾ ਬਿਰਤੀ ਦੁਆਰਾ ਕਥਨ ਕੀਤੀ ਹੈ।
ਮੁਨ ਜਨ ਸਹਿਜ ਵਖਾਣੀ RAM।
ਰਾਮ ਹੇ ਭਾਈ।
ਸਹਿਜੇ ਵਖਾਣੀ ਅਮਿਓ ਬਾਣੀ।
ਸਹਿਜ ਅਵਸਥਾ ਦੇ ਰਾਗ ਦੁਆਸ਼ ਤੋਂ ਰਹਿਤ ਹੋ ਕੇ, ਮਿੱਤਰ ਸੱਤਰ ਪੁਣੇ ਤੋਂ ਰਹਿਤ ਹੋ ਕੇ ਕਥਨ ਕੀਤੀ ਹੈ। ਇਹ ਅੰਮ੍ਰਿਤ ਰੂਪ ਬਾਣੀ ਹੈ।
ਚਰਨ ਕਮਲ ਰੰਗ ਲਾਇਆ।
ਹਜੂਰ ਦੇ ਚਰਨ ਕਮਲਾਂ 'ਚ ਰੰਗ ਪ੍ਰੇਮ ਨੂੰ ਲਾਉਣਾ ਕੀਤਾ ਹੈ, ਇਉਂ ਉਸ ਦੀ ਪ੍ਰਾਪਤੀ ਹੁੰਦੀ ਹੈ। ਚਰਨ ਜੋ ਪੂਜਨੀਕ ਹੈ, ਕਵਲਵਤ ਪ੍ਰਕਾਸ਼ਮੈ ਹੈ, ਉਹਦੇ 'ਚ ਰੰਗ ਪ੍ਰੇਮ ਨੂੰ ਲਾਉਣਾ ਕੀਤਾ ਹੈ। ਚਰਨ ਜੋ ਅਧਿਸ਼ਟਾਨ ਸਰੂਪ ਹੈ, ਕਵਲਵਤ ਨਿਰਲੇਪ ਹੈ, ਇਸ ਦਾ ਰੰਗ ਪ੍ਰੇਮ ਲਾਤਾ ਸਤਿਗੁਰਾਂ ਨੇ।
ਜਪ ਏਕ ਅਲਖ ਪ੍ਰਭ ਨਿਰੰਜਨ।
ਜਪਣਾ ਕਰੋ ਇੱਕ ਅਦਵੈਤ ਰੂਪ ਨੂੰ ਜੋ ਸੁੱਧ ਮਨ ਕਰਕੇ ਲਿਖਿਆ ਨਹੀਂ ਜਾਂਦਾ। ਪ੍ਰਭੂ ਸਮਰੱਥ ਹੈ, ਮਾਇਆ ਕਾਸ਼ ਤੋਂ ਰਹਿਤ ਸੁੱਧ ਹੈ।
ਮਨ ਚਿੰਦਿਆ ਫਲ ਪਾਇਆ।
ਇਉਂ ਸਤਿਗੁਰਾਂ ਦੀ ਕਿਰਪਾ ਕਰਕੇ ਜਦ ਜਪਿਆ 1 ਲੱਖ ਪ੍ਰਭੂ ਨਿਰੰਜਨ ਨੂੰ, ਮਨ ਵਾਂਛਿਤ ਫਲਾਂ ਨੂੰ ਧਰਮ ਅਰਥ ਨੂੰ ਪਾ ਲਿਆ।
ਤਾਜ ਮਾਨ ਮੋਹ ਵਿਕਾਰ ਦੂਜਾ।
ਛੱਡ ਦਿੱਤਾ ਜਿਹੜਾ ਮਾਣ ਦੀ ਇੱਛਾ ਸੀ ਵੀ ਸਾਡੇ ਲੋਕ ਪਾਲਕੀਆਂ ਲਿਆਉਣ, ਜਲੂਸ ਕੱਢਣ ਤੇ ਫਿਰ ਲੀੜੇ ਥੱਲੇ ਵਿਛਾਉਣ ਤਾਂ ਤੁਰ ਕੇ ਉਤੋਂ ਦੀ ਜਾਈਏ, ਇਹ ਮਾਣ ਦੀ ਇੱਛਾ ਨਹੀਂ ਰਹੀ। ਅਤੇ ਮੋਹ ਸੀ ਜਿਹੜਾ ਸਰੀਰਾਂ ਵਿੱਚ, ਇਹ ਵੀ ਤਿਆਗ ਦਿੱਤਾ। ਵਿਕਾਰ ਕਾਮ ਆਦਿਕਾਂ ਨੂੰ ਤਿਆਗਤਾ, ਦੂਜਾ ਸੁਭਾਅ ਦ્વੈਤ ਭਾਵ ਹੀ ਮੇੜਤਾ।
ਜੋਤੀ ਜੋਤ ਸਮਾਣੀ।
ਜੋਤੀ ਜੋ ਅਦਵੈਤ ਰੂਪ ਪਰਮੇਸ਼ਰ, ਉਸ ਵਿੱਚ ਜੋਤ ਪਰਤਕ ਜੋਤ ਸਮਾ ਗਈ, ਅਭੇਦ ਹੋ ਗਈ।
ਬਿਨਵੰਤ ਨਾਨਕ ਗੁਰ ਪ੍ਰਸਾਦੀ।
ਬੇਨਤੀ ਪੂਰਵਕ ਕਹਿੰਦੇ ਹਨ ਸੱਚੇ ਪਾਤਸ਼ਾਹ ਗੁਰਾਂ ਦੀ ਕਿਰਪਾ ਕਰਕੇ ਸਦਾ ਭਾਈ ਅਕਾਲ ਪੁਰਖ ਹਰੀ ਦੇ ਆਨੰਦ ਨੂੰ ਮਾਣਦੇ ਹਾਂ।
ਸਦਾ ਹਰ ਰੰਗ ਮਾਣੀ। ਹਰ ਸੰਤਾਂ ਹਰ ਸੰਤ ਸੱਜਣ।
ਇਹ ਭਾਈ ਹਰੀ ਦੇ ਸੰਤ, ਹਰੀ ਦੇ ਸੰਤ ਉਹ ਸੱਜਣ ਹਨ,
ਮੇਰੇ ਮੀਤ ਸਹਾਈ RAM।
ਉਹ ਮੇਰੇ ਮਿੱਤਰ ਹਨ, ਸਹਾਇਕ ਹਨ। ਹੇ ਭਾਈ, ਹਰ ਸੰਤ, ਹਰੇਕ ਸੰਤਾਂ ਵਿੱਚੋਂ ਜਿਹੜੇ ਹਰੀ ਦੇ ਸੰਤ ਹਨ, ਸਵਾਸ ਗ੍ਰਾਹ ਜਪਣ ਵਾਲੇ, ਉਹ ਸੱਜਣ ਵਰਾਗ ਵਿਵੇਕ ਵਾਲੇ, ਮਿੱਤਰ ਸਭ ਸੰਤੋਖ ਵਾਲੇ, ਮੇਰੇ ਲੋਕ ਪਰਲੋਕ ਸਹਾਇਤਾ ਕਰਨ ਵਾਲੇ, ਮੇਰੇ ਮਨ ਦੇ ਸੱਜਣ, ਸਾਡੇ ਸਰੀਰ ਦੇ ਮਿੱਤਰ, ਸਾਡੇ ਐਸ ਲੋਕ ਦੇ ਸੱਜਣ, ਸਾਡੇ ਮਿੱਤਰ ਸਹਾਇਤਾ ਕਰਨ ਵਾਲੇ ਪਰਲੋਕ ਦੇ ਹੇ ਰਾਮ। ਹੇ ਭਾਈ,
ਵੱਡ ਭਾਗੀ ਵੱਡ ਭਾਗੀ
ਹਾਂਜੀ, ਵੱਡਿਆਂ ਭਾਗਾਂ ਵਾਲਿਆਂ ਨੇ, ਵੱਡਿਆਂ ਭਾਗਾਂ ਵਾਲਿਆਂ ਨੇ
ਸਤ ਸੰਗਤ ਪਾਈ RAM।
ਸਤਸੰਗਤ ਪਾਉਣਾ ਕੀਤੀ, ਜਿਨ੍ਹਾਂ ਦੀ ਵਡਿਆਈ ਦੀ ਇੱਛਾ ਭੱਜ ਗਈ ਹੈ, ਉਹ ਹੈ ਵੱਡਿਆਂ ਭਾਗਾਂ ਵਾਲੇ, ਉਹਨਾਂ ਨੂੰ ਸਤਸੰਗਤ ਪ੍ਰਾਪਤ ਕੀਤੀ ਹੈ। ਹੇ ਭਾਈ,
ਵੱਡ ਭਾਗੀ ਪਾਏ ਨਾਮ ਧਿਆਏ,
ਵੱਡਿਆਂ ਭਾਗਾਂ ਵਾਲੇ ਨਿਸ਼ਕਾਮ ਕਰਮਾਂ ਵਾਲੇ ਜਦੋਂ ਪ੍ਰਾਪਤ ਹੋਏ, ਉਹਨਾਂ ਨਾਲ ਮਿਲ ਕੇ ਨਾਮ ਨੂੰ ਧਿਆਇਆ।
ਲਾਥੇ ਦੂਖ ਸੰਤਾਪੈ।
ਜਿਹੜੇ ਦੁੱਖ ਸੀ ਜੰਮਣ ਮਰਨ ਦੇ, ਸਮਕ ਤਪਣਾ ਸੀ, ਨਾ ਪ੍ਰਾਪਤੀ ਪਦਾਰਥ ਦੀ ਵੇਖ ਕੇ ਸਭ ਲੈ ਗਏ, ਆਧੀ ਵਿਆਧੀ ਉਪਾਧੀ ਰੂਪ ਤਾਪ ਵੀ।
ਗੁਰ ਚਰਨੀ ਲਾਗੇ ਭ੍ਰਮ ਭਉ ਭਾਗੇ।
ਸਤਿਗੁਰਾਂ ਦੇ ਚਰਨਾਂ ਕਮਲਾਂ 'ਚ ਲੱਗਣੇ ਕਰਕੇ ਪੰਜ ਪ੍ਰਕਾਰ ਦਾ ਭਰਮ, ਸੱਤ ਪ੍ਰਕਾਰ ਦਾ ਭੈ ਸਭ ਭੱਜ ਗਏ।
ਆਪ ਮਿਟਾਇਆ ਆਪੈ,
ਆਪਣੇ ਸਰੂਪ ਦੇ ਗਿਆਨ ਕਰਕੇ ਆਪ ਜੋ ਦੇਹ ਦੇ ਆਸ ਸੀ ਇਸ ਨੂੰ ਮੇਟ ਲਿਆ ਹੈ।
ਕਰ ਕਿਰਪਾ ਮੇਲੇ ਪ੍ਰਭ ਆਪਣੇ।
ਕਿਰਪਾ ਦ੍ਰਿਸ਼ਟੀ ਕਰਕੇ ਵਾਹਿਗੁਰੂ ਨੇ ਆਪ ਦੇ ਨਾਲ ਮੇਲ ਲਿਆ ਹੈ।
ਵਿਛੜ ਕਤਹਿ ਨਾ ਜਾਈ,
ਹੁਣ ਐਸੇ ਮਿਲਿਆ ਕਦੇ ਵਿਛੋੜਾ ਨਹੀਂ ਹੋਵੇਗਾ। ਜਿਉ ਜਲ ਮੇ ਜਲ ਆਇ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ।
ਬਿਨਵੰਤ ਨਾਨਕ ਦਾਸ ਤੇਰਾ।
ਬੇਨਤੀ ਪੂਰਵਕ ਅਰਦਾਸ ਕਰਦੇ ਹਾਂ ਮਹਾਰਾਜ ਆਪਦੇ ਸੇਵਕਾਂ ਗੁਰੂ ਸਾਹਿਬ ਕਹਿੰਦੇ ਹੋ ਕਰੋ, ਸਦਾ ਅਕਾਲ ਪੁਰਖ ਹਰੀ ਤੇਰੀ ਸ਼ਰਨ ਪਏ ਹੋਏ ਹਾਂ।
ਸਦਾ ਹਰ ਸਰਣਾਈ। ਹਰ ਦਰੇ ਹਰ ਦਰ ਸੋਹਨ,
ਹੇ ਭਾਈ, ਹਰੀ ਦੇ ਦਰ ਵਿੱਚ, ਹਰੀ ਦੇ ਦਰ ਵਿੱਚ ਸੋਹਣੇ ਹਨ।
ਤੇਰੇ ਭਗਤ ਪਿਆਰੇ RAM।
ਹਰੇਕ ਦਰਵਾਜ਼ਿਆਂ ਨਾਲੋਂ ਕੋਈ ਦੇਵੀ ਦਾ, ਕੋਈ ਦੇਵਤੇ ਦਾ, ਕੋਈ ਹਨੂਮਾਨ ਦਾ, ਕੋਈ ਭੈਰੋਂ ਦਾ, ਕੋਈ ਗੁੱਗੇ ਦਾ, ਇਹਨਾਂ ਹਰੇਕ ਦਰਵਾਜ਼ਿਆਂ ਵਿੱਚੋਂ ਹਰੀ ਦੇ ਦਰ ਸੰਗਤ ਵਿੱਚ, ਹਰੀ ਦੇ ਦਰ ਗਿਆਨ ਵਿੱਚ, ਹਰੀ ਦੇ ਦਰ ਸੱਚਖੰਡ ਵਿੱਚ ਸੋਹਣੇ ਹਨ ਮਹਾਰਾਜ ਤੇਰੇ ਭਗਤ, ਭਗਤੀ ਕਰਨ ਵਾਲੇ ਪਿਆਰੇ ਹੇ ਰਾਮ।
ਵਾਰੀ ਤਿਨ ਵਾਰੀ ਜਾਵਾ,
ਵਾਰੀ ਜਾਵਾਂ ਉਹਨਾਂ ਦੇ ਵਾਰਨੇ ਜਾਈਏ, ਵਾਰਨੇ ਜਾਈਏ, ਇਸ ਮਨੁੱਖਾ ਜਨਮ ਵਾਰੀ ਜੇ ਰੋਮ ਰੋਮ ਕਰਕੇ ਉਹਨਾਂ ਤੋਂ ਵਾਰਨੇ ਜਾਈਏ।
ਸਦ ਬਲਿਹਾਰੇ RAM।
ਸੈਂਕੜੇ ਵਾਰੀ ਕੁਰਬਾਨ ਜਾਈਏ, ਆਪਣਾ ਆਪ ਵਾਰਨਾ ਕਰੀਏ ਹੇ ਪਿਆਰੇ।
ਸਦ ਬਲਿਹਾਰੇ ਕਰ ਨਮਸਕਾਰੇ,
ਸੈਂਕੜੇ ਵਾਰੀ ਬਲਿਹਾਰ ਕੁਰਬਾਨ ਜਾਈਏ, ਉਹਨਾਂ ਨੂੰ ਨਮਸਕਾਰ ਬੰਦਨਾ ਕਰੀਏ, ਜਿਨ੍ਹਾਂ ਨਾਲ ਮਿਲ ਕੇ ਮੇਰਾ ਵਾਹਿਗੁਰੂ ਜਾਣਿਆ ਜਾਂਦਾ ਹੈ, ਜਾਣਿਆ ਹੈ।
ਜਿਨ ਭੇਟਤ ਪ੍ਰਭ ਜਾਤਾ। ਘਟ ਘਟ ਰਵ ਰਹਿਆ ਸਭ ਥਾਈ,
ਉਹ ਘਟਾਂ ਘਟਾਂ ਚਾਰ ਖਾਣੀਆਂ ਦੇ ਸਾਰੇ ਜਿੰਨੇ ਬ੍ਰਹਿਮੰਡ ਖੰਡ ਦੇ ਥਾਂ ਹੈ, ਸਾਰਿਆਂ ਥਾਂ 'ਚ ਵਿਆਪਕ ਹੋ ਰਿਹਾ ਹੈ।
ਪੂਰਨ ਪੁਰਖ ਵਿਧਾਤਾ।
ਸਾਰਿਆਂ ਥਾਂ 'ਚ ਆਕਾਸ਼ ਵਾਂਗੂ ਪੂਰਨ ਹੈ, ਪਰ ਆਕਾਸ਼ ਜੜ ਉਹ ਪੁਰਖ ਪੁਰਸ਼ਾਰਥ ਵਾਲਾ ਹੈ।
ਵਿਧਾਤਾ ਕਰਮਾਂ ਅਨੁਸਾਰ ਫਲ ਪ੍ਰਦਾਤਾ ਹੈ।
ਗੁਰ ਪੂਰਾ ਪਾਇਆ ਨਾਮ ਧਿਆਇਆ,
ਇਉਂ ਪੂਰਨ ਸਤਿਗੁਰਾਂ ਨੂੰ ਜਦੋਂ ਪਾਇਆ, ਮਹਾਰਾਜ ਦਾ ਦਿੱਤਾ ਹੋਇਆ ਨਾਮ ਧਿਆਣਾ ਕੀਤਾ।
ਜੂਐ ਜਨਮ ਨਾ ਹਾਰੇ।
ਹੁਣ ਵਿਸ਼ਾ ਰੂਪੀ ਜੂਏ 'ਚ ਮਨੁੱਖਾ ਜਨਮ ਨੂੰ ਕਦੇ ਹਾਰਾਂਗੇ ਨਹੀਂ।
ਬਿਨਵੰਤ ਨਾਨਕ ਸਰਨ ਤੇਰੀ,
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਨੇ, ਬੇਨਤੀ ਪੂਰਵਕ ਮਹਾਰਾਜ ਆਪ ਦੀ ਸ਼ਰਨ ਹਾਂ, ਕਿਰਪਾ ਤੁਸੀਂ ਧਾਰ ਕੇ ਸਾਡੀ ਰੱਖਿਆ ਕਰ ਲਓ ਸੱਚੇ ਪਾਤਸ਼ਾਹ ਜੀ।
ਰਾਖ ਕਿਰਪਾ ਧਾਰੇ। ਬੇਅੰਤਾ ਬੇਅੰਤ ਗੁਣ,
ਬੇਅੰਤਾ ਪਰਮੇਸ਼ਰ ਦਾ ਨਾਮ ਹੀ ਹੈ। ਹੇ ਬੇਅੰਤਾ, ਤੇਰੇ ਗੁਣ ਵੀ ਬੇਅੰਤ ਹੈ, ਬੇਅੰਤਾ ਬੇਅੰਤ, ਬੇਅੰਤ ਤੋਂ ਬੇਅੰਤ ਗੁਣ ਹਨ।
ਤੇਰੇ ਕੇਤਕ ਗਾਵਾਂ RAM।
ਉਹ ਕਿਤਨੇ ਕੁ ਗੁਣ ਤੇਰੇ ਬੇਅੰਤੀ ਗਾਉਣ ਵਾਲੇ ਆ, ਬੇਅੰਤੀ ਗੁਣ ਹਨਗੇ ਤੇਰੇ, ਕਿਹੜੇ ਕਿਹੜੇ ਮਹਾਰਾਜ ਗਾਉਣਾ ਕਰੀਏ ਹੇ ਪਰਮੇਸ਼ਰ।
ਤੇਰੇ ਚਰਨਾਂ ਤੇਰੇ ਚਰਨ ਧੂੜ,
ਹੇ ਮਹਾਰਾਜ ਤੇਰੇ ਚਰਨਾਂ ਦੀ, ਤੇਰੇ ਚਰਨਾਂ ਦੀ ਧੂੜ, ਤੇਰੇ ਚਰਨਾਂ ਜੋ ਤੇਰੇ ਚਰਨਾਂ 'ਚ ਪਏ ਰਹਿੰਦੇ ਹਨ, ਉਹ ਤੇਰੇ ਪਿਆਰਿਆਂ ਦੇ ਚਰਨਾਂ ਦੀ ਧੂੜ, ਜਿਹੜੇ ਤੇਰੇ ਚਰਨਾਂ ਤੇਰੇ ਵਿੱਚ ਚਰਨ ਸਥਿਤ ਹੋਏ ਹਨਗੇ, ਉਹਨਾਂ ਤੇਰੇ ਪਿਆਰਿਆਂ ਦੇ ਚਰਨਾਂ ਦੀ ਧੂੜ, ਜਿਹੜੇ ਸੱਚੇ ਪਾਤਸ਼ਾਹ ਤੇਰੇ ਚਰਨਾਂ ਦੀ ਸ਼ਰਨ ਵਿੱਚ ਆਏ ਹਨ, ਉਹਨਾਂ ਦੇ ਚਰਨਾਂ ਦੀ ਧੂੜ, ਤੇਰੇ ਅਧਿਸ਼ਟਾਨ ਰੂਪ ਜੋ ਚਰਨ ਹਨ, ਉਹਨਾਂ ਚਰਨਾਂ ਦੀ ਧੂੜ ਸਰਦਾ।
ਵਡ ਭਾਗੀ ਪਾਵਾ RAM।
ਵੱਡੇ ਭਾਗਾਂ ਕਰਕੇ ਪਾਵਾਂ ਹੀ ਪਿਆਰੇ।
ਹਰ ਧੂੜੀ ਨਹਾਈਐ ਮੈਲ ਗਵਾਈਐ,
ਹੇ ਹਰੀ, ਜੇ ਆਪਦੀ ਸਰਦਾ ਰੂਪ ਧੂੜ ਵਿੱਚ ਨਹਾਈਏ ਤਾਂ ਪਾਪਾਂ ਦੀ ਮੈਲ ਗਵਾ ਲਈਦੀ ਹੈ।
ਜਨਮ ਮਰਨ ਦੁਖ ਲਾਥੇ।
ਜੰਮਣ ਮਰਨ ਦੇ ਦੁੱਖ ਵੀ ਉਹਨਾਂ ਦੇ ਲਹਿ ਜਾਂਦੇ ਹਨ।
ਅੰਤਰ ਬਾਹਰ ਸਦਾ ਹਦੂਰੇ,
ਅੰਦਰ ਸਰੀਰਾਂ ਦੇ, ਬਾਹਰ ਸੰਸਾਰ ਵਿੱਚ ਹਰ ਵਕਤ ਸਦਾ ਨੇੜੇ ਤੋਂ ਨੇੜੇ ਸਾਹਮਣੇ ਹੋ।
ਪਰਮੇਸ਼ਰ ਪ੍ਰਭ ਸਾਥੇ।
ਹੇ ਪਰਮੇਸ਼ਰ ਪ੍ਰਭੂ ਸਦਾ ਅੰਗ ਸੰਗ ਹੋ ਤੁਸੀਂ।
ਮਿਟੇ ਦੂਖ ਕਲਿਆਣ Kirtan,
ਜਿਨ੍ਹਾਂ ਨੇ Kirtan ਕੀਤਾ ਉਹਨੇ ਜੰਮਣ ਮਰਨ ਦੇ ਦੁੱਖ ਵੀ ਮਿਟ ਗਏ ਤੇ ਕਲਿਆਣ ਮੁਕਤ ਵੀ ਹੋ ਗਏ।
ਬਹੁੜ ਜੋਨ ਨਾ ਪਾਵਾ।
ਮੁਕਤੀ ਇਹੀ ਜੀ ਨਹੀਂ ਮੁੜ ਕੇ ਫੇਰ ਜੂਨਾਂ 'ਚ ਪੈਣਗੇ, ਮੁੜ ਕੇ ਜੂਨਾਂ 'ਚ ਨਹੀਂ ਪਾਵਾਂਗੇ।
ਬਿਨਵੰਤ ਨਾਨਕ ਗੁਰ ਸਰਨ ਤਰੀਐ,
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਨੇ, ਗੁਰੂ ਸਾਹਿਬ ਦੀ ਸ਼ਰਨ ਪੈ ਕੇ ਬੇਨਤੀ ਪੂਰਵਕ ਕਹਿੰਦੇ ਭਾਈ ਤਰੀਦਾ ਹੈ।
ਆਪਣੇ ਪ੍ਰਭ ਭਾਵਾ।
ਜੇ ਆਪਣੇ ਵਾਹਿਗੁਰੂ ਨੂੰ ਭਾ ਜਾਈਏ, ਚੰਗੇ ਲੱਗਿਆਈਏ ਅੰਤਰਜਾਮੀ ਨੂੰ।
ਆਸਾ ਸ਼ੰਤ ਮਹੱਲਾ ਪੰਜਵਾ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਚਰਨ ਕਮਲ ਮਨ ਬੇਧਿਆ।
ਇੱਕੋ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਚੌਥੇ ਘਰ ਸੁਰਤਾਰ ਚ ਮਹਾਰਾਜ ਸਾਹਿਬ ਪੰਜਵੇਂ ਪਾਤਸ਼ਾਹ ਜੀ ਛੰਤ ਉਚਾਰਦੇ ਹਨ।
ਹਰ ਚਰਨ ਕਮਲ ਮਨ ਬੇਧਿਆ,
ਇਹ ਭਾਈ ਹਰੀ ਦੇ ਜਿਹੜੇ ਚਰਨਨ ਕਵਲਵਤ ਉਜਲ, ਕਵਲਵਤ ਪ੍ਰਕਾਸ਼ ਵਾਲੇ, ਕਵਲਵਤ ਕੂਲੇ, ਕਵਲਵਤ ਨਿਰਲੇਪ, ਉਹਨਾਂ ਚਰਨਾਂ ਕਮਲਾਂ 'ਚ ਮਨ ਸਾਡਾ ਚਰਨਾਂ ਅਧਿਸ਼ਟਾਨ 'ਚ ਬੇਧਿਆ ਮਿਲਿਆ ਹੋਇਆ ਹੈ।
ਕਿਛ ਆਨ ਨਾ ਮੀਠਾ RAM ਰਾਜੇ।
ਹੇ ਰਾਮ ਰਾਜੇ ਦੇ ਸੰਤ ਜਨੋ, ਰਾਮ ਰਮੇ ਹੋਏ ਰਾਜੇ ਪ੍ਰਕਾਸ਼ ਰੂਪ ਬ੍ਰਹਮ, ਉਹਨਾਂ ਤੋਂ ਬਿਨਾਂ ਸਾਨੂੰ ਹੋਰ ਕੋਈ ਮਿੱਠੀ ਚੀਜ਼, ਪਿਆਰੀ ਚੀਜ਼ ਨਹੀਂ ਲੱਗਦੀ ਹੈ।
ਮਿਲ ਸੰਤ ਸੰਗਤ ਆਰਾਧਿਆ।
ਸੰਤਾਂ ਦੀ ਸੰਗਤ 'ਚ ਮਿਲ ਕਰਕੇ ਜਿਨ੍ਹਾਂ ਨੂੰ ਮਹਾਰਾਜ ਦਿਲ ਦੀ ਭਾਵਨਾ ਨਾਲ ਆਪ ਨੂੰ ਅਰਾਧਿਆ ਹੈ।
ਹਰ ਘਟ ਘਟੇ ਦੀਠਾ RAM ਰਾਮ ਰਾਜੇ।
ਰਾਮ ਰਾਜੇ ਇਹ ਤੁਕਾਂ ਦੋਵਾਂ ਨਾਲ ਆਇਆ ਕਰੇਗਾ ਇਸ ਛੰਦ ਵਿੱਚ।
ਹਰ ਘਟ ਘਟੇ ਡੀਠਾ RAM ਰਾਜੇ।
ਉੱਥੇ ਪਹਿਲੇ ਚੌਥੇ ਪਾਤਸ਼ਾਹ ਦੇ ਇੱਕ ਤੁਕ ਨਾਲ ਲਿਖੇ, ਇੱਥੇ ਦੋ ਤੁਕਾਂ 'ਚ ਲਿਖਣਗੇ।
ਹਰ ਘਟ ਘਟੇ ਡੀਠਾ RAM ਰਾਜੇ।
ਹਰੀ ਨੂੰ ਘਟਾਂ ਘਟਾਂ 'ਚ ਰਾਮ ਰਾਜੇ ਨੂੰ ਵੇਖਣਾ ਕੀਤਾ ਇਹ ਪਿਆਰੇ।
ਹਰ ਘਟ ਘਟੇ ਡੀਠਾ ਅੰਮ੍ਰਿਤੋ ਬੂਠਾ।
ਹਰੀ ਘਟਾਂ ਘਟਾਂ 'ਚ ਵੇਖਿਆ, ਅੰਮ੍ਰਿਤ ਨਾਮ ਹਿਰਦੇ 'ਚ ਵਸ ਗਿਆ।
ਜਨਮ ਮਰਨ ਦੁਖ ਨਾਠੇ,
ਸੱਚੇ ਪਾਤਸ਼ਾਹ ਦੇ ਨਾਮ ਦੇ ਪ੍ਰਤਾਪ ਕਰਕੇ ਜੰਮਣ ਮਰਨ ਦੇ ਦੁੱਖ ਸਭ ਨੱਠ ਕੇ ਚਲੇ ਗਏ।
ਗੁਣ ਨਿਧ ਗਾਇਆ ਸਭ ਦੂਖ ਮਿਟਾਇਆ।
ਗੁਣਾਂ ਦੇ ਸਮੁੰਦਰ ਨੂੰ ਜਦੋਂ ਗਾਉਣਾ ਕੀਤਾ, ਸਾਰੇ ਦੁੱਖਾਂ ਨੂੰ ਮਹਾਰਾਜ ਮੇਟ ਦਿੱਤਾ।
ਹਉਮੈ ਬਿਨਸੀ ਗਾਠੇ,
ਜਿਹੜੀ ਹਉਮੈ ਦੀ ਗੰਢ ਪਈ ਹੋਈ ਸੀ ਚਿਰਜੜ ਗ੍ਰੰਥੀ, ਇਹ ਵੀ ਨਾਸ ਹੋ ਗਈ। ਇਹ ਦੇਹ ਦੀ ਆਸ ਦੀ ਹੰਗਤਾ ਮਮਤਾ ਦੀ ਜਿਹੜੀ ਗੰਢ ਸੀ, ਇਹ ਵੀ ਨਾਸ ਹੋ ਗਈ। ਸੰਸੇ ਗ੍ਰੰਥੀ ਜਿਹੜੀ ਪ੍ਰਮਾਣ ਪ੍ਰਮੇਯ ਸੰਸੇ ਦੀ ਗੰਢ ਸੀ, ਇਹ ਵੀ ਨਾਸ ਹੋ ਗਈ। ਅਤੇ ਇਸੇ ਪ੍ਰਕਾਰ ਚਿਰਜੜ ਗ੍ਰੰਥੀ, ਸੰਸੇ ਗ੍ਰੰਥੀ ਤੇ ਕਰਮ ਗ੍ਰੰਥੀ, ਕਰਮ ਕਰਤਾ ਭੋਗਤਾ ਪੁੰਨ ਜਿਹੜੀ ਗੰਢ ਸੀ, ਇਹ ਹਉਮੈ ਦੀ ਗੰਢ ਦੇ ਨਾਸ ਹੋਣੇ ਕਰਕੇ ਇਹ ਲਾਭ ਪ੍ਰਾਪਤ ਹੋਏ। ਹਉਮੈ ਵੀ ਬਿਨਸ ਗਈ ਤੇ ਗੰਢ ਸੰਸੇ ਗ੍ਰੰਥੀ, ਕਰਮ ਗ੍ਰੰਥੀ ਤੇ ਚਿਰਜੜ ਗ੍ਰੰਥੀ, ਇਹ ਵੀ ਗੰਢਾਂ ਵੀ ਨਾਸ ਹੋ ਗਈਆਂ।
ਹਉਮੈ ਬਿਨ ਗੁਣ ਨਿਧ ਗਾਇਆ ਸਭ ਦੂਖ ਮਿਟਾਇਆ।
ਗੁਣਾਂ ਦੇ ਸਮੁੰਦਰ ਪਰਮੇਸ਼ਰ ਨੂੰ ਗਾਇਆ, ਸਾਰਿਆਂ ਦੁੱਖਾਂ ਨੂੰ ਮੇਟ ਲਿਆ।
ਹਉਮੈ ਬਿਨਸੀ ਗਾਠੇ,
ਜਿਹੜੀ ਹਉਮੈ ਦੀ ਗੰਢ ਪਈ ਹੋਈ ਸੀ ਚੇਤਨ ਤੇ ਜੜ ਦੇ ਨਾਲ, ਉਹ ਨਾਸ ਹੋ ਗਈ, ਨਿਕਲ ਸੀਗੀ।
ਪ੍ਰਿਉ ਸਹਿਜ ਸੁਭਾਈ ਛੋੜ ਨਾ ਜਾਈ।
ਉਹ ਪਿਆਰਾ ਸੁਤੇ ਸਿੱਧ ਸੁਭਾਈ ਪ੍ਰਕਾਸ਼ ਸਰੂਪ ਹੈ, ਸੋਭਾ ਦੇ ਦੇਣ ਵਾਲਾ, ਉਹਨੂੰ ਛੱਡ ਕੇ ਕਦੇ ਨਹੀਂ ਮਨ ਜਾਂਦਾ।
ਮਨ ਲਾਗਾ ਰੰਗ ਮਜੀਠਾ,
ਮਨ ਚ ਮਜੀਠਾ ਪੱਕਾ ਰੰਗ ਭਗਤੀ ਦਾ ਮਜੀਠ ਦੀ ਨਿਆਈ ਲੱਗ ਗਿਆ ਹੈ।
ਹਰ ਨਾਨਕ ਬੇਧੇ ਚਰਨ ਕਮਲ।
ਸਤਿਗੁਰੂ ਜੀ ਕਹਿੰਦੇ ਹਰੀ ਦੇ ਚਰਨਾਂ ਕਮਲਾਂ 'ਚ ਮਨ ਬੇਦੇ ਬਿੰਨਿਆ ਗਿਆ, ਮਿਲ ਗਏ ਹਾਂ।
ਕਿਛ ਆਨ ਨਾ ਮੀਠਾ,
ਹੁਣ ਸਾਨੂੰ ਕੋਈ ਹੋਰ ਪਦਾਰਥ ਮਿੱਠਾ ਪਿਆਰਾ ਨਹੀਂ ਲੱਗਦਾ ਉਸ ਤੋਂ ਬਿਨਾਂ।
ਜਿਉ ਰਾਤੀ ਜਲ ਮਾਛਲੀ।
ਜਿਵੇਂ ਸਾਧ ਸੰਗਤ ਜੀ ਜਲ ਵਿੱਚ ਮੱਛੀ ਰੰਗੀ ਹੁੰਦੀ ਹੈ, ਪ੍ਰੇਮ ਹੁੰਦਾ,
ਤਿਉ RAM ਰਸ ਮਾਤੇ RAM ਰਾਜੇ।
ਇਉਂ ਰਾਮ ਦੇ ਰਸ ਵਿੱਚ ਮਸਤ ਹੋਏ ਹੇ ਰਾਮ ਰਾਜੇ ਪਰਮੇਸ਼ਰ ਆਪ ਦੇ ਨਾਮ ਰਸ 'ਚ।
ਗੁਰ ਪੂਰੈ ਉਪਦੇਸਿਆ।
ਇਹ ਤਾਂ ਸਤਿਗੁਰੂ ਨਾਨਕ ਗੁਰੂ ਰਾਮਦਾਸ ਸਾਹਿਬ ਪੂਰਾ ਨੂੰ ਉਪਦੇਸ਼ ਦਿੱਤਾ ਹੈ।
ਜੀਵਨ ਗਤ ਭਾਤੇ RAM ਰਾਜੇ।
ਅਸਲ ਜੀਵਨ ਮੁਕਤੀ ਦੀ ਗਤ ਪ੍ਰਾਪਤੀ ਦੀ ਭਾਂਤ ਤਰ੍ਹਾਂ ਇਹ ਹੋਈ ਹੈ। ਹੇ ਰਾਮ ਰਾਜੇ ਪਿਆਰੇ, ਉਸ ਪਰਮੇਸ਼ਰ ਦੀ ਜੀਵਨ ਮੁਕਤੀ ਦੀ ਗਤ ਪ੍ਰਾਪਤੀ ਦੀ ਜੀਵਨ ਗਤ ਨਾਲ ਮੁਕਤੀ ਦਾ ਜੀਵਨ ਮੁਕਤੀ ਦੀ ਭਾਂਤ ਤਰ੍ਹਾਂ ਇਹ ਹੋਈ ਹੈ। ਅਸਲੀ ਭਾਂਤੀ ਪ੍ਰੇਤਾ ਦੀ ਗਤ ਪ੍ਰਾਪਤੀ ਹੋਣੀ।
ਜੀਵਨ ਗਤ ਸੁਆਮੀ ਅੰਤਰ ਜਾਮੀ।
ਹੇ ਸੁਆਮੀ, ਇਹ ਜੀਵਨ ਮੁਕਤਾਂ ਦੀ ਗਤੀ ਰੀਤੀ ਹੈ, ਅੰਤਰਜਾਮੀ ਆਪ ਦੀ ਪ੍ਰਾਪਤੀ ਹੋਣੀ।
ਆਪ ਲੀਏ ਲੜ ਲਾਏ।
ਆਪ ਦੀ ਸ਼ਰਨ ਰੂਪੀ ਪੱਲੇ ਦੇ ਨਾਲ ਆਪ ਹੀ ਲਾ ਲਏ ਹੈ।
ਹਰ ਰਤਨ ਪਦਾਰਥੋ ਪ੍ਰਗਟੋ ਪੂਰਨੋ।
ਹਰੀ ਆਪ ਦਾ ਨਾਮ ਰੂਪੀ ਰਤਨ ਪਦਾਰਥ ਹੈ। ਇਹ ਜਿਨ੍ਹਾਂ ਦੇ ਹਿਰਦੇ 'ਚ ਪ੍ਰਗਟ ਹੋਇਆ ਉਹਨੂੰ ਸਾਰਿਆਂ ਥਾਂ ਪੂਰਨ ਆਪ ਹੋ ਗਏ ਹੋ, ਦਿਸਦੇ ਹੋ,
ਛੋੜ ਨ ਕਤਹੂ ਜਾਏ।
ਕਿਤੇ ਵੀ ਛੱਡ ਕੇ ਜਾਂਦੇ ਨਹੀਂ, ਐਸੇ ਪ੍ਰਾਪਤ ਹੋਏ ਹੋ ਆਪ।
ਪ੍ਰਭ ਸੁਗਰ ਸਰੂਪ ਸੁਜਾਨ ਸੁਆਮੀ।
ਹੇ ਪ੍ਰਭੂ, ਸੁਗਰ ਸੇਖ ਘਾੜਤਾਂ ਨੂੰ ਘੜਨ ਵਾਲਾ ਹੈ, ਸਰੂਪ ਸੱਚ ਆਨੰਦ ਸਰੂਪ ਹੈ, ਸੁਜਾਨ ਅੰਤਰਜਾਮੀ ਹੈ, ਸਰਬ ਕਾ ਮਾਲਕ ਹੈ।
ਤਾ ਕੀ ਮਿਟੈ ਨਾ ਦਾਤੇ।
ਇਸ ਆਪ ਦੀ ਦਿੱਤੀ ਹੋਈ ਦਾਤ ਜੋ ਬ੍ਰਹਮ ਵਿਦਿਆ ਦੀ ਹੈ, ਬ੍ਰਹਮ ਗਿਆਨ ਦੀ ਹੈ, ਜੀਵਨ ਮੁਕਤੀ ਦੀ ਹੈ, ਕਦੇ ਮਿਟਦੀ ਨਹੀਂ। ਹਰ ਵਕਤ ਆਨੰਦ ਬਣਿਆ ਰਹਿੰਦਾ ਮਹਾਂਪੁਰਖਾਂ ਨੂੰ।
ਜਲ ਸੰਗ ਰਾਤੀ ਮਾਛਲੀ।
ਜਿਵੇਂ ਜਲ ਦੇ ਨਾਲ ਮੱਛੀ ਹਰ ਵਕਤ ਰੰਗੀ ਰਹਿੰਦੀ ਹੈ, ਪਾਣੀ ਤੋਂ ਬਿਨਾਂ ਜਿਉ ਨਹੀਂ ਸਕਦੀ।
ਨਾਨਕ ਹਰ ਮਾਤੇ।
ਸਤਿਗੁਰੂ ਜੀ ਕਹਿੰਦੇ ਹਰੀ ਵਿੱਚ ਭਾਈ ਮਸਤ ਹੋ ਰਹੇ ਆ, ਰੰਗਿਆ ਚਿੱਤ।
ਚਾਤ੍ਰਿਕ ਜਾਚੈ ਬੂੰਦ ਜਿਉ।
ਜਿਸ ਪ੍ਰਕਾਰ ਸੰਤੀ ਬੂੰਦ ਨੂੰ ਬੰਬੀਹਾ ਜਾਚਾ ਮੰਗਦਾ ਹੈ ਪ੍ਰਯੋ ਪ੍ਰਯੋ ਕਰਕੇ,
ਹਰ ਪ੍ਰਾਨ ਆਧਾਰਾ RAM ਰਾਜੇ।
ਇਉਂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਚਾਤਰ ਬੂੰਦ ਦੀ ਨਿਆਈ ਹੈ, ਸਾਡਾ ਚਿੱਤ ਹੈ ਚਾਤ੍ਰਿਕ ਦੀ ਨਿਆਈ। ਹਰੀ ਸਾਡੇ ਪ੍ਰਾਣਾਂ ਦਾ ਆਸਰਾ ਰਾਮ ਰਾਜ ਹੈ ਪਿਆਰਿਓ।
ਮਾਲ ਖਜੀਨਾ ਸੁਤ ਭਰਾਤ ਮੀਤ।
ਮਾਲ ਜਿਹੜੇ ਹਾਥੀ ਘੋੜੇ ਹੋਣੇ ਹੈ, ਖਜ਼ੀਨਾ ਜਿਹੜਾ ਰੋਕੜੀ ਹੋਣਾ ਹੈ, ਪੁੱਤਰ ਹੋਣੇ ਹੈ, ਭਰਾ ਹੋਣੇ ਹੈ, ਮਿੱਤਰ ਸੱਜਣ ਹੋਣੇ ਹੈ।
ਸਭ ਹੂੰ ਤੇ ਪਿਆਰਾ RAM ਰਾਜੇ।
ਸਾਨੂੰ ਤਾਂ ਹੇ ਰਾਮ ਰਾਜੇ ਦੇ ਪਿਆਰੇ ਸੰਤ ਜਨੋ, ਵਾਹਿਗੁਰੂ ਸਭ ਤੋਂ ਪਿਆਰਾ ਹੈ। ਦੁਨੀਆ ਦੇ ਹਾਥੀ ਘੋੜਿਆਂ ਨਾਲੋਂ ਵੀ, ਖਜ਼ਾਨੇ ਨਾਲੋਂ ਵੀ, ਪੁੱਤਰਾਂ ਨਾਲੋਂ ਵੀ, ਭਰਾਵਾਂ ਨਾਲੋਂ ਵੀ, ਮਿੱਤਰਾਂ ਨਾਲੋਂ ਵੀ, ਸਾਰਿਆਂ ਤੋਂ ਪਿਆਰਾ ਹੈ ਪਰਮੇਸ਼ਰ ਆਪ।
ਸਭ ਹੂੰ ਤੇ ਪਿਆਰਾ ਪੁਰਖ ਨਿਰਾਰਾ।
ਉਹ ਸਾਰਿਆਂ ਤੋਂ ਪਿਆਰਾ ਹੈ, ਉਹ ਪੂਰਨ ਹੈ, ਨਿਰਾਲਾ ਅਸੰਗ ਹੈ ਸਾਰਿਆਂ ਤੋਂ।
ਤਾ ਕੀ ਗਤ ਨਹੀਂ ਜਾਣੀਐ।
ਉਸ ਦੀ ਪ੍ਰਾਪਤੀ ਸਤਿਗੁਰਾਂ ਬਿਨਾਂ ਨਹੀਂ ਜਾਣੀ ਜਾ ਸਕਦੀ।
ਹਰ ਸਾਸ ਗਿਰਾਸ ਨਾ ਬਿਸਰੈ ਕਬਹੂ।
ਹਰੀ ਆਉਂਦੇ ਜਾਂਦੇ ਸਵਾਸ ਗਰਾਸ ਨਾ ਕਦੇ ਸਾਨੂੰ ਭੁੱਲੇ ਨਾ।
ਗੁਰ ਸਬਦੀ ਰੰਗ ਮਾਣੀਐ।
ਗੁਰਾਂ ਦੇ ਸ਼ਬਦ ਦੁਆਰਾ ਉਸ ਵਾਹਿਗੁਰੂ ਦਾ ਆਨੰਦ ਮਾਣੀਏ।
ਪ੍ਰਭ ਪੁਰਖ ਜਗ ਜੀਵਨੋ ਸੰਤ ਰਸ ਪੀਵਨੋ।
ਉਹ ਪ੍ਰਭੂ ਹੈ, ਪੂਰਨ ਹੈ, ਸਾਰੇ ਜਗ ਦਾ ਜੀਵਨ ਸਰੂਪ ਹੈ, ਚੇਤਨ ਸਰੂਪ ਹੈ। ਸੰਤ ਉਹਦੇ ਰਸ ਪ੍ਰੇਮ ਨੂੰ ਪੀਣਾ ਕਰਦੇ ਹਨ।
ਜਪ ਭਰਮ ਮੋਹ ਦੁਖ ਡਾਰਾ।
ਸੰਤਾਂ ਨੂੰ ਜਪ ਕੇ ਜਿਹੜਾ ਭਰਮ ਸੀ ਪੰਜ ਪ੍ਰਕਾਰ ਦਾ, ਮੋਹ ਸੀ, ਅਗਿਆਨ ਜਾਨੋ, ਦੁੱਖ ਜਮਨ ਬੰਦਾ ਸਭ ਡਾਰਤਾ, ਦੂਰ ਕਰਤਾ, ਤਿਆਗਤਾ।
ਚਾਤ੍ਰਿਕ ਜਾਚੈ ਬੂੰਦ ਜਿਉ,
ਜਿਵੇਂ ਬਬੀਹਾ ਸਵਾਂਤੀ ਬੂੰਦ ਨੂੰ ਜਾਚੈ ਮੰਗਦਾ ਹੈ, ਚਾਹੁੰਦਾ ਹੈ, ਇਉਂ ਅਸੀਂ ਮਹਾਰਾਜ ਦੇ ਦਰਸ਼ਨਾਂ ਨੂੰ ਪਿਆਰਿਆਂ ਨੂੰ ਸਮਝਦੇ ਹਾਂ, ਭੇਤ ਨਿਸ਼ਚੈ ਰੂਪੀ ਬੂੰਦ ਚਾਹੁੰਦੇ ਹਾਂ।
ਨਾਨਕ ਹਰ ਪਿਆਰਾ। ਮਿਲੇ ਨਾਰਾਇਣ ਆਪਣੇ,
ਹੁਣ ਤਿੰਨ ਪੌੜੀਆਂ ਕਹਿ ਕੇ ਵਾਹਿਗੁਰੂ ਦੀ ਪ੍ਰਾਪਤੀ ਦੱਸਦੇ ਹੈ। ਆਪਣੇ ਜੋ ਆਪਣਾ ਆਤਮਾ ਸਰੂਪ ਹੈ, ਸਾਨੂੰ ਉਹ ਨਾਰਾਇਣ ਨਰਾਂ ਜਿਸ ਦਾ ਐਨ ਘਰ ਹੈ, ਉਹ ਨਰ ਨਿਯੰਤਾ ਹੈ, ਇਹ ਐਨ ਸਾਰਿਆਂ ਦਾ ਅਧਿਸ਼ਟਾਨ ਸਰੂਪ ਹੈ, ਉਹ ਆਪਣੇ ਪਿਆਰੇ ਮਿਲ ਗਏ ਹਨ।
ਮਨੋਰਥੋ ਪੂਰਾ RAM ਰਾਜੇ।
ਇਸ ਪ੍ਰਕਾਰ ਰਾਮ ਰਾਜੇ ਦੇ ਪਿਆਰੇ ਸੰਤ ਜਨੋ, ਸਾਡੇ ਮਨ ਦਾ ਸੰਕਲਪ ਪੂਰਾ ਹੋ ਗਿਆ। ਇਸ ਪ੍ਰਕਾਰ
ਢਾਠੀ ਭੀਤ ਭਰਮ ਕੀ,
ਇਹ ਧਰਮ ਦੀ ਕੰਧ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਢਹਿ ਗਈ।
ਭੇਟਤ ਗੁਰ ਸੂਰਾ RAM ਰਾਜੇ।
ਸਤਿਗੁਰੂ ਸੂਰਬੀਰ ਭੇਟਣ ਮਿਲਣੇ ਕਰਕੇ ਇਹ ਪਿਆਰੇ
ਪੂਰਨ ਗੁਰ ਪਾਏ ਪੁਰਬ ਲਿਖਾਏ,
ਪੂਰਨ ਸਤਿਗੁਰੂ ਦੀ ਪ੍ਰਾਪਤੀ ਕੀਤੀ, ਪੂਰਬਲੀ ਲਿਖਤ ਲਿਖਾ ਕੇ ਆਏ ਸੀ।
ਸਭ ਨਿਧ ਦੀਨ ਦਇਆਲਾ।
ਸਾਰੇ ਖਜ਼ਾਨਿਆਂ ਦੇ ਮਾਲਕ, ਗਰੀਬਾਂ ਤੇ ਦਇਆ ਕਰਨ ਵਾਲੇ ਅੰਤਰਜਾਮੀ ਹਨ।
ਆਦ ਮੱਧ ਅੰਤ ਪ੍ਰਭ ਸੋਈ,
ਸਾਰੇ ਜੱਗ ਦੇ ਆਦਿ ਵਿੱਚ ਵੀ ਹੈ ਉਹ, ਮੱਧ ਵਿੱਚ ਵੀ ਹੈ, ਅੰਤ ਵਿੱਚ ਵੀ ਉਹ ਹੋਵੇਗਾ। ਆਦਿ ਵਿੱਚ ਤਾਂ ਅਧਿਸ਼ਟਾਨ ਸਰੂਪ ਹੈ, ਮੱਧ ਵਿੱਚ ਵਿਆਪਕ ਰੂਪ ਹੈ, ਅੰਤ ਸਿਧਾਂਤ ਰੂਪ ਹੈ। ਸੋ ਪ੍ਰਭੂ ਇੱਕੋ ਹੀ ਹੈ।
ਸੁੰਦਰ ਗੁਰ ਗੋਪਾਲਾ।
ਉਹ ਸੁੰਦਰ ਸੱਚੇ ਆਨੰਦ ਰੂਪ ਹੈ, ਗੁਰੂ ਨਾਨਕ ਰੂਪ ਆਪ ਹੈ, ਪ੍ਰਿਥਵੀ ਦਾ ਪਾਲਕ।
ਸੂਖ ਸਹਿਜ ਆਨੰਦ ਘਨੇਰੇ,
ਸਹਿਜੇ ਇਸ ਤੋਂ ਆਨੰਦ ਸੂਖ ਸਹਿਜ ਅਚੁੱਤ ਸੁਖ ਰੂਪ ਜੋ ਬ੍ਰਹਮ ਹੈ, ਉਹਦੀ ਪ੍ਰਾਪਤੀ ਕਰਕੇ ਘਣੇ ਆਨੰਦ ਦੀ ਪ੍ਰਾਪਤੀ ਹੋਈ ਹੈ।
ਪਤਿਤ ਪਾਵਨ ਸਾਧੂ ਧੂਰਾ।
ਉਹਦੇ ਸੰਤਾਂ ਦੀ ਧੂੜ ਵੀ ਪਾਪੀਆਂ ਨੂੰ ਪਵਿੱਤਰ ਕਰਨ ਵਾਲੀ ਹੈ।
ਹਰ ਮਿਲੇ ਨਾਰਾਇਣ ਨਾਨਕਾ,
ਇਉਂ ਹਰੀ ਨਾਰਾਇਣ ਪਰਮੇਸ਼ਰ ਗੁਰੂ ਜੀ ਕਹਿੰਦੇ ਮਿਲ ਗਏ ਹਨ।
ਮਾਨੋਰਥੋ ਪੂਰਾ।
ਇਸ ਪ੍ਰਕਾਰ ਭਾਈ ਮਨ ਦੇ ਸਾਰੇ ਮਨੋਰਥ ਪੂਰੇ ਹੋ ਗਏ। ਅਸੀਂ ਕਿਰਪਾ ਕੀਤੀ ਵਾਹਿਗੁਰੂ ਜੀ ਨੇ।
ਸੂਖ ਸਹਿਜ ਆਨੰਦ ਘਨੇਰੇ, ਪਤਿਤ ਪਾਵਨ ਸਾਧੂ ਧੂਰਾ। ਹਰ ਮਿਲੇ ਨਾਰਾਇਣ ਨਾਨਕਾ, ਮਾਨੋਰਥੋ ਪੂਰਾ।
ਹਰ ਮਿਲੇ ਨਾਰਾਇਣ ਨਾਨਕਾ ਮਨੋਰਥੋ ਪੂਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।